ਸਿਆਣੇ ਕਹਿੰਦੇ ਸੀ, ਧੀ ਘਰਾਣੇ ਦੀ ਤੇ ਬਲਦ ਲਾਣੇ ਦਾ। ਨਾ ਲਾਣੇ ਰਹੇ, ਨਾ ਘਰਾਣੇ ਰਹੇ, ਤੇ ਨਾ ਨਵੀਂ ਪੀੜ੍ਹੀ ਨੂੰ ਲਾਣਿਆਂ ਬਾਰੇ ਪਤਾ, ਨਾ ਉਹਨਾਂ ਨੂੰ ਘਰਾਣਿਆਂ ਬਾਰੇ ਪਤਾ। ਸਾਡੇ ਰਿਸ਼ਤੇ ਆ ਜਿਹੜੇ, ਉਹ ਕਮਜ਼ੋਰ ਹੋ ਗਏ। ਅੱਜ ਅਸੀਂ ਦੇਖਦੇ ਹਾਂ, ਜਦੋਂ ਕੋਈ ਲੜਕੀ ਵਾਲਾ ਲੜਕੀ ਨੂੰ ਦੇਖਦਾ, ਰਿਸ਼ਤਾ ਪੱਕਾ ਹੁੰਦਾ, ਉਹ ਕਹਿੰਦੇ ਵੀ ਇਹੋ ਜਿਹਾ ਤਾਂ ਕੋਈ ਪਰਿਵਾਰ ਹੀ ਨਹੀਂ। ਤੇ ਜਦੋਂ ਲੜਕੀ ਵਾਲਿਆਂ ਨੂੰ ਪੁੱਛਦੇ ਹਾਂ ਕਿ ਤੁਸੀਂ ਭਾਈ ਰਿਸ਼ਤਾ ਕਰਤਾ, ਉਹ ਕਹਿੰਦੇ ਜੀ ਸਾਰੀ ਦੁਨੀਆ 'ਚ ਹੀ ਮੁੰਡਾ ਵਧੀਆ, ਬਸ ਬਹੁਤ ਵਧੀਆ ਰਿਸ਼ਤਾ, ਇੱਕ ਦੂਜੇ ਨੂੰ ਸਲਾਹੁੰਦੇ ਨਹੀਂ ਥੱਕਦੇ। ਪਰ ਉਹੀ ਪਰਿਵਾਰ, ਬੜੇ ਦੁੱਖ ਦੀ ਗੱਲ ਆ, ਛੇ ਮਹੀਨਿਆਂ ਬਾਅਦ ਥਾਣੇ, ਕੋਰਟਾਂ, ਕਚਹਿਰੀਆਂ 'ਚ ਤੁਰੇ ਫਿਰਦੇ ਹੁੰਦੇ ਨੇ। ਸੋ ਅੱਜ ਕੱਲ੍ਹ ਜਦੋਂ ਅਸੀਂ ਇੱਕ ਸਰਵੇ ਅਨੁਸਾਰ ਦੇਖਦੇ ਹਾਂ ਕਿ ਕਤਲ, ਡਕੈਤੀ ਦੇ ਮੁਕੱਦਮੇ ਘਟ ਗਏ, ਪਰਿਵਾਰਕ ਝਗੜਿਆਂ ਦੇ ਮੁਕੱਦਮੇ ਸੱਠ ਤੋਂ ਸੱਤਰ ਪਰਸੈਂਟ ਕਚਹਿਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ, ਡਿਵੋਰਸ ਦੇ ਇਸ ਤਰ੍ਹਾਂ ਦੇ ਮੁਕੱਦਮੇ ਵੱਧ ਗਏ। ਇਹ ਚੀਜ਼ਾਂ ਕਿਉਂ ਹੋਈਆਂ? ਕਿਉਂਕਿ ਪਹਿਲਾਂ ਲੋਕ ਅੱਡ ਹੁੰਦੇ, ਇੱਟਾਂ ਗਾਰੇ ਦੀਆਂ ਕੰਧਾਂ ਕੱਢਦੇ, ਚਾਰ ਸਿਆਣੇ ਬੰਦੇ ਭਾਂਡਾ ਟੀਂਡਾ ਵੰਡ ਕੇ ਦਿੰਦੇ। ਪਰ ਅੱਜ ਕੱਲ੍ਹ ਘਰ ਵੀ ਇੱਕ ਹੁੰਦਾ, ਕੰਧ ਵੀ ਕੋਈ ਨਹੀਂ ਕੱਢੀ ਹੁੰਦੀ, ਕੋਈ ਇੱਟਾਂ ਨਹੀਂ ਹੁੰਦੀਆਂ, ਪਰ ਕੰਧਾਂ ਹੁੰਦੀਆਂ ਵੀ ਐਡੀਆਂ ਵੱਡੀਆਂ ਨੇ ਕਿ ਉਹ ਕੰਧਾਂ ਟੁੱਟਦੀਆਂ ਨਹੀਂ। ਆਓ ਯਾਰ, ਆਪਾਂ ਘਰਾਂ ਦੇ ਵਿੱਚ ਹਾਸੇ ਖਣਕਦੇ ਰਹਿਣ ਲਈ, ਆਪਸੀ ਮੇਲ ਮਿਲਾਪ ਲਈ, ਇਹ ਜਿਹੜੀਆਂ ਅਦਿੱਖ ਕੰਧਾਂ ਨੇ, ਬਿਨਾਂ ਇੱਟਾਂ ਗਾਰੇ ਤੋਂ ਕੰਧਾਂ ਨੇ, ਇਹਨਾਂ ਨੂੰ ਖਤਮ ਕਰੀਏ ਤੇ ਜਿਹੜਾ ਪੁਰਾਣਾ ਸਮਾਜ ਸੀ ਸਾਡਾ, ਉਸ ਤਰ੍ਹਾਂ ਦਾ ਮੇਲ ਮਿਲਾਪ ਵਾਲਾ, ਉਹੋ ਜਿਹਾ ਸਮਾਜ ਸਿਰਜੀਏ।